ਚੋਲਾ ਗੁਰਾਂ ਨੇ ਸਵਾਇਆ ਇੱਕ ਬਹੁਤ ਭਾਰੀ ਐ, ਮੀਰੀ ਪੀਰੀ ਵਾਲਾ ਗੁਰੂ ਵੱਡਾ ਕਲਾ ਧਾਰੀ ਐ, ਮੀਰੀ ਪੀਰੀ ਵਾਲਾ ਗੁਰੂ ਵੱਡਾ ਕਲਾ ਧਾਰੀ ਐ।
ਗਲ ਪੈਣ ਕੇ ਪ੍ਰੀਤਮ ਨੇ ਟੌਰ ਛੱਡਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ।
ਉਹ ਕੀਤੀ ਦਰਜੀ ਨੇ ਚੋਲਾ ਸਿਉਣ ਚ ਕਮਾਲ ਹੈ, ਕੋਈ ਤਣੀ ਬਹੁਤ ਵੱਡੀ ਕੋਈ ਰੱਖੀ ਨਾਲ ਹੈ, ਕੋਈ ਤਣੀ ਬਹੁਤ ਵੱਡੀ ਕੋਈ ਰੱਖੀ ਨਾਲ ਹੈ।
ਓ ਜਿਵੇਂ ਆਪ ਭਗਵਾਨ ਜੀ ਨੇ ਸੀਤਾ ਵੱਢਿਆ, ਬੰਦੀ ਛੋੜ ਦਾਤੇ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ।
ਹੋ ਕਹਿੰਦੇ ਸਭ ਸਭ ਵਾਰੀ ਵਾਰੀ ਆਓ ਰਾਜਿਓ, ਤਣੀ ਇੱਕ ਇੱਕ ਤਾਈ ਹੱਥ ਪਾਓ ਰਾਜਿਓ, ਤਣੀ ਇੱਕ ਤਾਈ ਹੱਥ ਤੁਸੀਂ ਪਾਓ ਰਾਜਿਓ।
ਆ ਗੁਰੂ ਨਾਨਕ ਜੀ ਝੰਡਾ ਏਕਤਾ ਦਾ ਗੱਡਿਆ, ਗੁਰੂ ਨਾਨਕ ਜੀ ਹੋ ਗੁਰੂ ਨਾਨਕ ਜੀ ਝੰਡਾ ਏਕਤਾ ਦਾ ਗੱਡਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ।
ਹੋ ਸਭ ਦੌੜ ਦੌੜ ਤਣੀਆਂ ਨੂੰ ਫੜੀ ਜਾਂਦੇ ਐ, ਸਭ ਦੌੜ ਦੌੜ ਤਣੀਆਂ ਨੂੰ ਫੜੀ ਜਾਂਦੇ ਐ, ਬਾਣੀ ਗੁਰੂ ਜੀ ਦੀ ਮੁਖ ਵਿੱਚੋਂ ਪੜੀ ਜਾਂਦੇ ਐ, ਬਾਣੀ ਗੁਰੂ ਜੀ ਦੀ ਮੁਖ ਵਿੱਚੋਂ ਪੜੀ ਜਾਂਦੇ ਐ।
ਉਹ ਕੋਈ ਫੜ ਕੇ ਚਰਨ ਕਹਿੰਦਾ ਰੱਖੀ ਲੱਜਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ।
ਹੋ ਕੋਈ ਕਹਿੰਦਾ ਗੁਰੂ ਸਾਹਿਬ ਜੀ ਅਜੇ ਨਾ ਚੱਲਿਓ, ਮੈਨੂੰ ਸਾਥ ਲੈ ਕੇ ਫੇਰ ਹੀ ਮੰਜ਼ਿਲ ਮੱਲਿਓ, ਮੈਨੂੰ ਸਾਥ ਲੈ ਕੇ ਫੇਰ ਹੀ ਮੰਜ਼ਿਲ ਮੱਲਿਓ।
ਮੇਰੇ ਜੇਲ੍ਹ ਵਿੱਚ ਕਿਤੇ ਨਾ ਰੁੱਲਣ ਹੱਡਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ।
ਹੋ ਕੋਈ ਸੱਜੇ ਕੋਈ ਖੱਬੇ ਹੱਥ ਜੋੜ ਖੜੇ ਐ, ਜਿਵੇਂ ਚੰਦ ਦੇ ਉਦਾਲੇ ਪਰਿਵਾਰ ਪੜਿਆ, ਕੋਈ ਸੱਜੇ ਕੋਈ ਖੱਬੇ ਹੱਥ ਜੋੜ ਖੜੇ ਜਿਵੇਂ ਚੰਦ ਦੇ ਉਦਾਲੇ ਪਰਿਵਾਰ ਪੜਿਆ।
ਓ ਮਾਤਾ ਗੰਗਾ ਜੀ ਦੇ ਲਾਲ ਦੁਨੀਆ ਤੋਂ ਵੱਡਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ।
ਹੋ ਜਦੋਂ ਸਾਰਿਆਂ ਨੇ ਪੱਲਾ ਫੜਿਆ ਹਜ਼ੂਰ ਦਾ, ਜਦੋਂ ਸਾਰਿਆਂ ਨੇ ਪੱਲਾ ਫੜਿਆ ਹਜ਼ੂਰ ਦਾ, ਗੁਰੂ ਮੱਥੇ ਤੇ ਜਲਾਲ ਜਿਵੇਂ ਕੋਹੇ ਨੂਰ ਦਾ, ਗੁਰੂ ਮੱਥੇ ਤੇ ਜਲਾਲ ਜਿਵੇਂ ਕੋਹੇ ਨੂਰ ਦਾ।
ਓ ਪਿਤਾ ਪੁੱਤਰਾਂ ਦੇ ਨਾਲੋਂ ਕਦੋਂ ਰਹਿੰਦਾ ਆਡਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ।
ਹੋ ਗੁਰੂ ਸੋਹਣਿਆਂ ਦੇ, ਗੁਰੂ ਸੋਹਣਿਆਂ ਦੇ, ਗੁਰੂ ਸੋਹਣਿਆਂ ਦੇ ਸੁਲਤਾਨ ਬਾਹਰ ਆ ਗਏ, ਰਾਜੇ ਨਾਲ ਹੀ ਬਵੰਜਾ ਚਰਨਾਂ ਤੇ ਧਾ ਗਏ, ਰਾਜੇ ਨਾਲ ਹੀ ਬਵੰਜਾ ਚਰਨਾਂ ਤੇ ਧਾ ਗਏ।
ਓ ਵੇਖ ਬਾਹਰ ਦਾ ਮਾਹੌਲ ਮੁੱਖ ਰਹਿ ਗਏ ਅੱਡਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ।
ਹੋ ਰਾਜੇ ਕਹਿੰਦੇ ਗੁਰੂ ਸਾਹਿਬ ਜੀ ਤੁਸੀਂ ਮਹਾਨ ਹੋ, ਆਪ ਮਾੜੇ ਦੁਖਿਆਰਿਆਂ ਦੀ ਜਿੰਦ ਜਾਨ ਹੋ, ਆਪ ਮਾੜੇ ਦੁਖਿਆਰਿਆਂ ਦੀ ਜਿੰਦ ਜਾਨ ਹੋ।
ਓ ਤੁਹਾਡੀ ਮਿਹਰ ਨਾਲ ਸਾਡਾ ਸੰਸਾਰ ਫੱਬਿਆ, ਤੁਹਾਡੀ ਮਿਹਰ ਨਾਲ ਹੋ, ਤੁਹਾਡੀ ਮਿਹਰ ਨਾਲ ਸਾਡਾ ਸੰਸਾਰ ਫੱਬਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ।
ਦਲਬੀਰ ਸਿੰਘ ਵਡਿਆਈ ਗੁਰੂ ਮੇਰੇ ਦੀ, ਦਲਬੀਰ ਸਿੰਘ ਵਡਿਆਈ ਗੁਰੂ ਮੇਰੇ ਦੀ, ਯਾਦ ਅੱਜ ਵੀ ਗਵਾਲੀਅਰ ਜੇਲ੍ਹ ਫੇਰੇ ਦੀ, ਯਾਦ ਅੱਜ ਵੀ ਗਵਾਲੀਅਰ ਜੇਲ੍ਹ ਫੇਰੇ ਦੀ।
ਓ ਜਿੰਨੇ ਉਜੜੇ ਵਸਾਏ ਪੈ ਜੋ ਜੇਲੀ ਦੱਬਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ ਬਾਹਰ ਕੱਢਿਆ, ਬੰਦੀ ਛੋੜ ਦਾਤੇ ਰਾਜਿਆਂ ਨੂੰ
ਰਾਜਿਆਂ ਨੂੰ ਬਾਹਰ ਕੱਢਿਆ।